ਅੱਜ 19 ਜਨਵਰੀ ਦਾ ਰਾਸ਼ੀਫਲ, ਇਹਨਾਂ ਤਿੰਨ ਰਾਸ਼ੀਆਂ ਦਾ ਸਿਤਾਰਾ ਅੱਜ ਹੋਵੇਗੀ ਬੱਲੇ ਬੱਲੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੇਖ ਰਾਸ਼ੀ ਦੀ। ਅੱਜ ਦੀ ਮੇਖ ਰਾਸ਼ੀ ਦੱਸਦੀ ਹੈ ਕਿ ਇਸ ਰਾਸ਼ੀ ਦੇ ਲੋਕਾਂ ਨੂੰ ਅੱਜ ਮਹੱਤਵਪੂਰਨ ਜ਼ਿੰਮੇਵਾਰੀਆਂ ਮਿਲ ਸਕਦੀਆਂ ਨੇ। ਲੋਕ ਤੁਹਾਡੇ ਵਿਵਹਾਰ ਤੋਂ ਖੁਸ਼ ਹੋਣਗੇ। ਇਹ ਇੱਕ ਦਿਲਚਸਪ ਯਾਤਰਾ ਹੋ ਸਕਦੀ ਹੈ। ਤੁਹਾਨੂੰ ਬਕਾਇਆ ਪੈਸਾ ਮਿਲ ਸਕਦਾ ਹੈ। ਦੋਸਤਾਂ ਨਾਲ ਤੁਹਾਡੇ ਸਬੰਧ ਮਿੱਠੇ ਹੋਣਗੇ। ਤੁਸੀਂ ਸ਼ਾਮ ਨੂੰ ਕਿਸੇ ਸ਼ੁਭ ਸਮਾਗਮ ਵਿੱਚ ਸ਼ਾਮਲ ਹੋ ਸਕਦੇ ਹੋ। ਇਹ ਅਨੁਕੂਲ ਹੋਣ ਵਾਲਾ ਹੈ। ਅੱਜ ਜੋ ਕੰਮ ਤੁਸੀਂ ਸ਼ੁਰੂ ਕਰੋਗੇ ਉਹ ਆਸਾਨੀ ਨਾਲ ਪੂਰਾ ਹੋ ਜਾਏਗਾ। ਦਫ਼ਤਰ ਵਿੱਚ ਕੰਮ ਪੂਰੇ ਕਰਨ ਵਿੱਚ ਤੁਹਾਨੂੰ ਸਹਿਯੋਗੀਆਂ ਦਾ ਸਹਿਯੋਗ ਮਿਲੇਗਾ। ਇਸ ਰਾਸ਼ੀ ਦੇ ਵਿਦਿਆਰਥੀਆਂ ਲਈ ਅੱਜ ਦਾ ਦਿਨ ਚੰਗਾ ਰਹਿਣ ਵਾਲਾ ਹੈ। ਅੱਗੇ ਰਾਸ਼ੀ ਹੈ ਮਿਥੁਨ ਰਾਸ਼ੀ। ਅੱਜ ਦੀ ਮਿਥੁਨ ਰਾਸ਼ੀ ਦੱਸਦੀ ਹੈ ਕਿ ਇਸ ਰਾਸ਼ੀ ਦੇ ਲੋਕਾਂ ਨੂੰ ਅੱਜ ਵਪਾਰ ਵਿੱਚ ਉੱਚ ਵਿੱਤੀ ਲਾਭ ਮਿਲੇਗਾ। ਅੱਜ ਤੁਹਾਡਾ ਦਿਨ ਅਸੰਤੁਲਿਤ ਰਹੇਗਾ। ਬਹੁਤ ਭੱਜ ਦੌੜ ਹੋਵੇਗੀ। ਤੁਹਾਡੇ ਬੌਸ ਦੇ ਨਾਲ ਤੁਹਾਡੇ ਸਬੰਧ ਬਹੁਤ ਚੰਗੇ ਰਹਿਣਗੇ। ਜੀਵਨ ਸਾਥੀ ਦੇ ਨਾਲ ਕਿਸੇ ਧਾਰਮਿਕ ਸਥਾਨ ਤੇ ਜਾ ਸਕਦੇ ਹੋ। ਲੋਕ ਤੁਹਾਡੇ ਤੋਂ ਬਹੁਤ ਪ੍ਰੇਰਨਾ ਲੈਣਗੇ। ਤੁਹਾਨੂੰ ਆਪਣੇ ਕੰਮ ਵਿੱਚ ਸਫਲਤਾ ਮਿਲੇਗੀ। ਅੱਜ ਤੁਹਾਨੂੰ ਲਾਭ ਹੋਵੇਗਾ। ਅੱਜ ਦਾ ਦਿਨ ਇਸ ਰਾਸ਼ੀ ਦੇ ਕਾਰੋਬਾਰੀਆਂ ਲਈ ਆਰਥਿਕ ਲਾਭ ਦਾ ਦਿਨ ਹੈ। ਅੱਜ ਕੰਮ ਕਰਨ ਵਾਲੇ ਲੋਕ ਸਾਰੇ ਕੰਮ ਸਮੇਂ ਤੇ ਪੂਰੇ ਕਰਨਗੇ। ਵਿਗੜੇ ਰਿਸ਼ਤਿਆਂ ਨੂੰ ਠੀਕ ਕਰਨ ਦੀ ਪਹਿਲ ਕਰੋ ਤਾਂ ਰਿਸ਼ਤੇ ਠੀਕ ਹੋਣਗੇ। ਅੱਜ ਤੁਹਾਨੂੰ ਕਈ ਦਿਨਾਂ ਤੋਂ ਚੱਲ ਰਹੀ ਸਿਹਤ ਸੰਬੰਧੀ ਸਮੱਸਿਆ ਤੋਂ ਰਾਹਤ ਮਿਲੇਗੀ। ਵਿਆਹੁਤਾ ਜੀਵਨ ਵਿੱਚ ਖੁਸ਼ਹਾਲੀ ਆਵੇਗੀ। ਅੱਗੇ ਹੈ ਤੁਲਾ ਰਾਸ਼ੀ। ਅੱਜ ਦੀ ਤੁਲਾ ਰਾਸ਼ੀ ਦੱਸਦੀ ਹੈ ਕਿ ਇਸ ਰਾਸ਼ੀ ਦੇ ਲੋਕਾਂ ਨੂੰ ਆਪਣੀ ਯਾਤਰਾ ਦੌਰਾਨ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਜਿਹਾ ਕੁਝ ਨਾ ਕਰੋ ਕਿ ਲੋਕ ਤੁਹਾਡੀ ਆਲੋਚਨਾ ਕਰਨ। ਅੱਜ ਦੂਰ ਦੇ ਰਿਸ਼ਤੇਦਾਰਾਂ ਨਾਲ ਮੁਲਾਕਾਤ ਹੋਵੇਗੀ। ਤੁਹਾਡਾ ਮਨ ਕੁਝ ਉਦਾਸ ਰਹੇਗਾ। ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡੇ ਸਬੰਧ ਸੁਖਾਵੇਂ ਰਹਿਣਗੇ। ਤੁਹਾਨੂੰ ਸਫਲਤਾ ਮਿਲੇਗੀ। ਤੁਹਾਨੂੰ ਦਫ਼ਤਰ ਵਿੱਚ ਕੋਈ ਵੱਡਾ ਕੰਮ ਪੂਰਾ ਕਰਨ ਦੀ ਜ਼ਿੰਮੇਵਾਰੀ ਮਿਲੇਗੀ। ਆਉਣ ਵਾਲੇ ਦਿਨਾਂ ਵਿੱਚ ਤੁਸੀਂ ਇੱਕ ਨਵਾਂ ਕਾਰੋਬਾਰ ਸ਼ੁਰੂ ਕਰਨ ਦੀ ਯੋਜਨਾ ਤਿਆਰ ਕਰੋਗੇ। ਇੱਕ ਵੱਡੀ ਕੰਪਨੀ ਨਾਲ ਇੱਕ ਸੌਦਾ ਕੀਤਾ ਜਾਵੇਗਾ ਜੋ ਭਵਿੱਖ ਵਿੱਚ ਚੰਗਾ ਮੁਨਾਫਾ ਲਿਆਏਗਾ। ਤੁਹਾਡਾ ਸਮਾਜਿਕ ਦਾਇਰਾ ਵਧੇਗਾ। ਅਣਵਿਆਹੇ ਲੋਕਾਂ ਨੂੰ ਅੱਜ ਵਿਆਹ ਦਾ ਪ੍ਰਸਤਾਵ ਮਿਲੇਗਾ। ਅੱਜ ਤੁਸੀਂ ਆਪਣੇ ਜੀਵਨ ਸਾਥੀ ਨਾਲ ਕੁਝ ਅਜਿਹਾ ਸਾਂਝਾ ਕਰੋਗੇ ਜੋ ਤੁਹਾਡੇ ਦਿਮਾਗ ਵਿੱਚ ਕਈ ਦਿਨਾਂ ਤੋਂ ਚੱਲ ਰਿਹਾ ਹੈ। ਇਹ ਅੱਜ ਦੀਆਂ ਜੋ ਤਿੰਨ ਰਾਸ਼ੀਆਂ ਦੱਸੀਆਂ ਨੇ, ਮਾਹਿਰ ਜੋਤਿਸ਼ਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਕੋਈ ਵੀ ਚੰਗਾ ਮਾੜਾ ਸੋਚਣ ਤੋਂ ਪਹਿਲਾਂ ਖੁਦ ਵਿਚਾਰ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।